ਇਸ਼ੂ ਹੈਗਾ ਜਿਸ ਮੁੱਦੇ ਤੇ ਅੱਜ ਮੈਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹਣਾ ਉਹ ਇਹ ਹੈਗਾ ਕਿ ਰਾਹੁਲ ਗਾਂਧੀ ਜੀ ਨੇ ਅਮਰੀਕਾ ਦੇ ਵਿੱਚ ਜੋ ਸਰਦਾਰ ਸਾਹਿਬ ਨੂੰ ਇੱਕ ਸਿੱਖ ਨੂੰ ਪੁੱਛਿਆ ਕਿ ਉਹਨਾਂ ਨੇ ਕਿਹਾ ਕਿ ਭਾਈ ਆਪਕਾ ਥੋੜਾ ਨਾਮ ਕੀ ਹੈ ਤੇ ਉਹਨਾਂ ਨੇ ਆਪਦਾ ਨਾਮ ਦੱਸਿਆ ਉਹਨਾਂ ਨੇ ਕਿਹਾ ਕਿ ਕੱਲ ਨੂੰ ਤੁਹਾਨੂੰ ਪੱਗ ਬੰਨਣ ਵਾਸਤੇ ਜਾਂ ਕੜਾ ਪਾਉਣ ਵਾਸਤੇ ਹੋ ਸਕਦਾ ਹੈ ਕਿ ਹਿੰਦੁਸਤਾਨ ਦੀ ਸਰਕਾਰ ਤੋਂ ਤੁਹਾਨੂੰ ਆਜ਼ਾਦਤ ਲੈਣੀ ਪਵੇ ਇਹਦਾ ਮਤਲਬ ਇਹ ਸੀਗਾ ਕਿ ਜਿਸ ਪ੍ਰਕਾਰ ਦੇ ਹਾਲਾਤ ਅੱਜ ਹਿੰਦੁਸਤਾਨ ਚ ਬਣਦੇ ਜਾ ਰਹੇ ਹਨ ਅੱਜ ਤੱਕ ਕੇਵਲ ਮੁਸਲਮਾਨਾ ਭਾਵਨਾਵਾਂ ਤੇ ਹਮਲਾ ਹੈ ਜਬ ਮਿਨੋਰੀਟੀ ਹੌਲੀ ਹੌਲੀ ਇਹਨਾਂ ਨੇ ਵਕ ਵਕ ਮਿਨੋਰੀਟੀਆਂ ਤੇ ਹਮਲਾ ਹੋ ਸਕਦਾ ਕਿਉਂਕਿ ਜਿਸ ਪ੍ਰਕਾਰ ਦੀ ਰਾਜਨੀਤੀ ਬੀਜੇਪੀ ਕਰ ਰਹੀ ਹੈ ਮੈਂ ਸਮਝਦਾ ਕਿ ਦੇਸ਼ ਨੂੰ ਵੰਡਣ ਵਾਲੀ ਰਾਜਨੀਤੀ ਹੈ ਇਨਾ ਚੋਣ ਦੇ ਦਰਮਿਆਨ ਤੁਸੀਂ ਆਪ ਦੇਖਿਆ ਹੋਣਾ ਹਿੰਦੂ ਸਿੱਖ ਭਾਈਚਾਰੇ ਨੂੰ ਵੰਡਿਆ ਗਿਆ ਦਲਿਤ ਭਰਾਵਾਂ ਨੂੰ ਅਲੱਗ ਵੰਡਿਆ ਗਿਆ ਮੁਸਲਮਾਨ ਭਰਾਵਾਂ ਨੂੰ ਅਲੱਗ ਵੰਡਿਆ ਗਿਆ ਕਾਂਗਰਸ ਪਾਰਟੀ ਇਹੋ ਜੀ ਸਿਆਸਤ ਦੀ ਨਾਤਾ ਹਮੀ ਕਾਂਗਰਸ ਨੇ ਕਦੇ ਭਰੀ ਹੈ ਤੇ ਨਾ ਭਰਦੀ ਹੈ ਕਾਂਗਰਸ ਹਮੇਸ਼ਾ ਕਹਿੰਦੀ ਹੈ ਕਿ ਸਾਡੀ ਸੋਚ ਸੈਕੂਲਰ ਹੈ ਅਸੀਂ ਹਿੰਦੂਆਂ ਦਾ ਮੁਸਲਮਾਨਾਂ ਦਾ ਸਿੱਖਾਂ ਦਾ ਦਲਿਤ ਭਰਾਵਾਂ ਦਾ OBCs ਦਾ ਰਵੀਦਾਸੀਆਂ ਦਾ ਬਾਲਮਿਕੀਆਂ ਦਾ ਜਿੰਨੀਆਂ ਵੀ ਛੱਤੀ ਬਰਾਦਰੀਆਂ ਹੈਗੀਆਂ ਅਸੀਂ ਉਹਨਾਂ ਦਾ ਸਨਮਾਨ ਕਰਦੇ ਹਾਂ ਤੇ ਉਹਨਾਂ ਦੇ ਧਰਮਾਂ ਦਾ ਵੀ ਸਨਮਾਨ ਕਰਦੇ ਹਾਂ ਉਹਨਾਂ ਦੇ ਵੱਖ-ਵੱਖ ਧਰਮਾਂ ਨੂੰ ਮੰਨਣ ਦੇ ਤਰੀਕਿਆਂ ਦਾ ਵੀ ਸਨਮਾਨ ਕਰਦੇ ਹਾਂ ਉਹਨਾਂ ਦੀ ਆਸਥਾ ਦਾ ਵੀ ਸਨਮਾਨ ਕਰਦੇ ਹਾਂ ਚਾਹੀ ਕਿਸੇ ਦੀ ਆਸਾ ਕਿਸੇ ਦੇ ਪ੍ਰਤੀ ਇਸੇ ਕਰਕੇ ਤਾਂ ਰਾਹੁਲ ਗਾਂਧੀ ਜੀ ਨੇ ਸ਼ਿਵਜੀ ਮਹਾਰਾਜ ਜੀ ਦੇ ਬਾਰੇ ਦੇਸ਼ ਦੀ ਸੰਸਦ ਦੇ ਵਿੱਚ ਗੁਰੂ ਨਾਨਕ ਦੇ ਜਿਹੜਾ ਸਨੇਹਾ ਸੀ ਗੁਰੂ ਨਾਨਕ ਦੀ ਫੋਟੋ ਦਿਖਾ ਕੇ ਸੰਸਦ ਦੇ ਵਿੱਚ ਉਸ ਸਨੇਹ ਨੂੰ ਕੀਤਾ ਕਿ ਗੁਰੂ ਨਾਨਕ ਕੀ ਚਾਹੁੰਦੇ ਸਨ ਗੁਰੂ ਨਾਨਕ ਦੀ ਨਾਮ ਲੈਵਾ ਸੰਗਤ ਨੂੰ ਕੀ ਸਨੇਹਾ ਦੇਣਾ ਚਾਹੁੰਦੇ ਸਨ ਸ਼ਿਵਜੀ ਮਹਾਰਾਜੀ ਦੇ ਤਰਸ਼ੂਲ ਦਾ ਕੀ ਮਾਇਨੇ ਹੈਗਾ ਸੋ ਮਾਨ ਸਮਾਨ ਦੇ ਨਾਲ ਸਾਰਾ ਜਿਹੜਾ ਸੰਸਦ ਦਾ ਭਾਸ਼ਣ ਕੀ ਨਾ Hindu ਜਿਹੜਾ ਹੈਗਾ ਤੁਸੀਂ ਯਾਦ ਹੋਣਾ ਉੱਥੇ ਸੰਸਦ ਚ ਕਿਹਾ ਕਿ ਜਿਹੜਾ Hindu ਹੈ ਉਹ ਕਿਸੇ ਨੂੰ ਡਰਾਉਂਦਾ ਨਹੀਂ ਹੈ ਡਰੋ ਮਤ ਡੈਰਾਓ ਮਤ ਕਹਿੰਦਾ ਮਤਲਬ ਜਿਹੜਾ ਕੋਈ ਵੀ ਧਰਮ ਚਾਹੀਓ Hindu ਧਰਮ ਚਾਹੀਓ Sikh ਧਰਮ ਚਾਹੀਓ Muslim ਧਰਮ ਚਾਹੀਓ Christians ਹੈ ਇਹ ਕਿਸੇ ਨੂੰ ਡਰਉਣ ਦੀ ਪ੍ਰੇਰਣਾ ਸਾਡਾ ਕੋਈ ਧਰਮ ਨਹੀਂ ਦਿੰਦਾ ਇਹ ਇਥੇ ਇਥੇ ਬਖਰੇਵੇਂ ਪਾ ਦਿੱਤੇ ਗਏ ਬੀਜੇਪੀ ਸਰਕਾਰ ਦੁਆਰਾ ਕੇਵਲ ਵੋਟਾਂ ਦੀ ਰਾਜਨੀਤੀ ਹਾਸੇ ਇਸ ਕਰਕੇ ਇਹ ਸਾਰਾ ਜਿਹੜਾ ਅਡੰਬਰ ਰਹਿ ਚਿਆ ਗਿਆ ਮੈਂ ਤਾਂ ਕਹਿੰਦਾ ਸਭ ਤੋਂ ਵੱਡੀ ਜਿਹੜੀ ਬੇਅਦਬੀ ਕੀਤੀ ਗਈ Hindu ਧਰਮ ਦੀ ਉਹ ਬੀਜੇਪੀ ਨੇ ਕੀਤੀ RAM ਜੀ ਦੇ ਜਿਹੜੇ ਝੰਡੇ ਲਾਏ ਗਏ ਜਗਾ ਜਗਾ ਚੌਂਕਾਂ ਤੇ ਇੱਕ ਦਿਨ ਪਹਿਲਾਂ ਤੇ ਫਿਰ ਉਹ ਹਵਾ ਨਾਲ ਉੱਟ ਉੱਟ ਕੇ ਉਹ ਸੜਕਾਂ ਦੇ ਵਿੱਚ ਡਿੱਗੇ ਮੇਰਾ ਖਿਆਲ ਝੰਡੇ ਤੇ ਫੋਟੋ ਸਾਡੇ ਗੁਰੂ ਰਾਮ ਭਗਵਾਨ ਜੀ ਦੀ ਹੋਣੀ ਨਹੀਂ ਚਾਹੀਦੀ ਪਰ ਲੇਕਿਨ ਉਹ ਝੰਡਾ ਜਾਣ ਬੁਝ ਕੇ ਚੌਕਾਂ ਚ ਚਰਾਹਿਆਂ ਚ ਮੋੜਾਂ ਤੇ ਗਰਿੱਲਾਂ ਤੇ ਬੰਨ੍ਹ ਦਿੱਤੇ ਗਏ ਤਾਂ ਜੋ ਕਿ ਪੋਲਰਾਈਜੇਸ਼ਨ ਕਰਨਾ ਚਾਹੁੰਦੇ ਸੀ ਸੋ ਇਹ ਇਹ ਬੇਅਦਬੀ ਸੀਗੀ ਸੋ ਰਾਹੁਲ ਗਾਂਧੀ ਨੇ ਕਿਹਾ ਕਿ ਹੋ ਸਕਦਾ ਹੈ ਕੱਲ ਨੂੰ ਤੁਸੀਂ ਇਹੋ ਜਿਹਾ ਦੇਸ਼ ਚਾਹੁੰਦੇ ਹੋ ਕਿ ਜਿੱਥੇ ਤੁਹਾਨੂੰ ਹਰ ਚੀਜ਼ ਦੀ ਆਜ਼ਾਦਤ ਲੈਣੀ ਪਵੇ ਕਿਸੇ ਸਿੱਖ ਮਰਿਆਦਾ ਦਾ ਉਹਨਾਂ ਨੇ ਕੋਈ ਐਸੀ ਗੱਲ ਨਹੀਂ ਕਹੀ ਜਿਹਦੇ ਨਾਲ ਸਿੱਖਾਂ ਨੂੰ ਜਾਂ ਸਿੱਖਾਂ ਦੇ ਮਨ ਨੂੰ ठेस ਪਹੁੰਚੀ ਹੋਵੇ ਮੈਂ ਵੀ ਇੱਕ ਸਿੱਖ ਹਾਂ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਨੂੰ ਮੰਨਦਾ ਹਾਂ ਔਰ ਰਾਹੁਲ ਗਾਂਧੀ ਐਸਾ ਵਿਅਕਤੀ ਜਿਨੇ ਹਰਮੰਦਰ ਸਾਹਿਬ ਤਿੰਨ ਦਿਨ ਬਾਟ ਕੇ ਨਾ ਇੱਕ ਵਾਰੀ ਨਹੀਂ ਮੇਰੇ ਖਿਆਲ ਜਿੰਨੇ ਵਾਰੀ ਪੰਜਾਬ ਆਏ ਕੋਸ਼ਿਸ਼ ਕੀਤੀ ਕਿ ਹਰਮੰਦਰ ਸਾਹਿਬ ਨਕਮਸਤ ਖੋਣ ਪਗ ਬੰਨਣ ਜਾਂ ਫਿਰ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਆਪਣੀ ਯਾਤਰਾ ਆਰੰਭ ਕੀਤੀ ਇਹ ਕਿਉਂ ਹੋਇਆ ਰਾਹੁਲ ਗਾਂਧੀ ਨੇ ਇਹ ਗੱਲ ਕਿਉਂ ਕਹੀ ਉਹਦਾ ਕਾਰਨ ਕੀ ਸੀਗਾ ਕੀ ਭਾਜਪਾ ਨੇ ਜਦੋਂ ਸਾਡਾ ਕੇਸਰੀ ਝੰਡਾ ਕਿਸਾਨਾਂ ਨੇ ਜਾ ਕੇ ਲਾਲ ਕਿਲੇ ਤੇ ਲਹਿਰਾਤਾ ਤੇ ਉਹਨਾਂ ਨੂੰ ਖਾਲਿਸਤਾਨੀ ਭਾਜਪਾ ਨਹੀਂ ਨਹੀਂ ਕਿਹਾ ਕਿ ਇਹ ਸਿੱਖਾਂ ਦਾ ਅਪਮਾਨ ਨਹੀਂ ਸੀ ਕਿ ਸਿੱਖ ਨੂੰ ਆਪ ਦਾ ਝੰਡਾ ਜੇ ਲਾਹਰਾ ਤੇ ਉਹਨੂੰ ਖਾਲਿਸਤਾਨ ਦਾ ਰੂਪ ਦਿੱਤਾ ਗਿਆ ਔਰ ਸਾਰੇ ਟੀਵੀ ਚੈਨਲਾਂ ਤੇ ਤੁਸੀਂ ਚਲਾਇਆ ਕੀ ਇਹ ਨੈਕਸਲਾਈਟ ਹੈ ਇਹ ਤਾਂ 테러ਰਿਸਟ ਨੇ ਇਹ ਖਾਲਿਸਤਾਨੀ ਨੇ ਇਹ ਵੱਖਰੇ ਭਾਰਤ ਦੀ ਮੰਗ ਕਰਦੇ ਕੀ ਇਹ ਸਿੱਖਾਂ ਦਾ ਮੈਂ ਸਮਝਦਾ ਕਿ અપਮਾਨ ਨਹੀਂ ਕੀਤਾ ਤੁਸੀਂ ਫਿਰ ਆਦਨੀਆਂ ਪ੍ਰਧਾਨ ਮੰਤਰੀ ਜੀ ਇੱਥੇ ਆਏ ਸਨ ਪੰਜਾਬ ਆਏ ਪੰਜਾਬ ਆਏ ਤੇ ਫਿਰ ਫਿਰੋਜ਼ਪੁਰ ਤੋਂ ਮੁੜ ਗਏ ਜਦੋਂ ਉਹਨਾਂ ਨੇ ਕਿਹਾ ਕਿ ਕਿਸਾਨ ਜਥੇਬੰਦੀਆਂ ਨੇ ਜਿਹੜਾ ਧਰਨਾ ਲਾਇਆ ਸੀ ਉਹਨਾਂ ਨੇ ਕਿਹਾ ਕਿ ਮੈਂ ਬਚਕਰ ਆ ਗਏ ਹਾਂ ਮੈਂ ਬਚ ਗਿਆ ਹਾਂ ਇਰਾ ਮਤਲਬ ਸਿੱਖ ਤੁਨੂੰ ਮਾਰਨਾ ਚਾਹੁੰਦੇ ਸਨ ਇਹ ਸਿੱਖਾਂ ਦਾ અપਮਾਨ ਨਹੀਂ ਹੈ ਮੇਰੇ ਕਹਿਣ ਦਾ ਮਤਲਬ ਕੰਗੜਾ ਰੋਨੋਦ ਨੇ ਕਿਹਾ ਸਾਡੀਆਂ ਮਾਵਾਂ ਦੇ ਬਾਰੇ ਸਾਡੀਆਂ ਭੈਣਾਂ ਦੇ ਬਾਰੇ ਕਿ ਉੱਥੇ ਤਾਂ ਬਾੜੇ ਤੇ ਲਿਆਂਗੀਆਂ ਗਈਆਂ ਔਰਤਾਂ ਆਈਆਂ ਨਹੀਂ ਕੀ ਇਹ ਸਿੱਖਾਂ ਦਾ અપਮਾਨ ਨਹੀਂ ਇੱਕ ਬੀਜੇਪੀ ਦੀ ਸੰਸਦ ਦੇ ਗੱਲ ਕਹਿੰਦੀ ਹੈ ਕੰਗੜਾ ਰੋਦ ਨੇ ਕਿਹਾ 700 ਕਿਸਾਨ ਸ਼ਹੀਦ ਹੋ ਗਿਆ ਸਾਡਾ ਉੱਥੇ ਕੰਗਣਾ ਰਤਨ ਕਹਿੰਦੀ ਕਿ ਕਿਸਾਨ ਉਸ ਮੋਰਚੇ ਦੇ ਵਿੱਚ ਤਾਂ ਰੇਪ ਹੁੰਦੇ ਸਨ ਕੀ ਇਹ ਸਿੱਖਾਂ ਦਾ અપਮਾਨ ਨਹੀਂ ਹੈ ਸੋ ਮੇਰੇ ਕਹਿਣ ਦਾ ਮਤਲਬ ਹੈ ਰਾਹੁਲ ਗਾਂਧੀ ਨੂੰ ਸਿੱਖ ਬਾਰੇ ਸਿੱਖ ਹਿਸਟਰੀ ਬਾਰੇ ਬਹੁਤ ਵਧੀਰੇ ਜਾਣਕਾਰੀ ਹੈ ਨਾ ਕੇਵਲ ਸਿੱਖ ਹਿਸਟਰੀ ਬਾਰੇ ਸਾਰੇ ਰਿਲੀਜੀਅਨਜ਼ ਦੇ ਬਾਰੇ ਰਾਹੁਲ ਗਾਂਧੀ ਪੜਦੇ ਮੈਨੂੰ ਪਤਾ ਹੈ ਕਿ ਕਈ ਵਾਰੀ ਸਾਡੇ ਨਾਲ ਵੀ ਤੁਰੇ ਜਾਂਦੇ ਜਾਂਦੇ ਯਾਤਰਾ ਦੇ ਸਮੇਂ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਹਾਦਤ ਬਾਰੇ ਫਿਰ ਅੰਤਿਮ ਸਮੇਂ ਕੀ ਹੋਇਆ ਕਿੱਥੇ ਹੋਇਆ ਕਈ ਥਾਵਾਂ ਤੇ ਸਾਡਾ اٹਕ ਜਾਂਦਾ ਸੀ ਪਰ ਉਹਨਾਂ ਨੇ ਹਿਸਟਰੀ ਨੂੰ ਪੜ ਕੇ ਉਹ ਇੱਕ ਬੜੀ ਮੈਨੂੰ ਲੱਗਦਾ ਵਿਸਤਾਰ ਪੂਰਕ ਜਿਹੜੀ ਨੌਲੇਜ ਹੈ ਜਿਹੜੀ ਉਹਨਾਂ ਨੇ ਗ੍ਰਹਿਣ ਕੀਤੀ ਦੀ ਹੈ ਸੋ ਕੋਈ ਉਥੋ ਜੰਗਪੂਰੇ ਦਾ ਖੜਾ ਹੋ ਕੇ ਇੱਕ ਜਿਹੜਾ 4 ਵਜੇ ਲੋਕ दारू ਦਾ ਸੇਵਨ ਕਰਦੇ ਐ ਤੇ ਉਹ rahul gandhi ਨੂੰ ਕਹਿੰਦਾ ਕਿ ਅਸੀਂ ਤੈਨੂੰ ਸਭ ਕੁਝ ਸਿਖਾਵਾਂਗੇ ਅਸੀਂ ਦੱਸਾਂਗੇ ਤੇਰੇ ਨਾਲ ਇਹ ਹੋਏਗਾ ਇਹੋ ਜਿਹੇ ਲੋਕਾਂ ਤੇ ਕੀ ਪੁਲਿਸ ਕਾਰਵਾਈ ਨਹੀਂ ਹੋਣੀ ਚਾਹੀਦੀ ਐਫ ਆਈ ਆਰ ਦਰਜ ਹੋਣੀ ਚਾਹੀਦੀ ਐ ਇਹੋ ਜਿਹੇ ਲੋਕਾਂ ਜਿਹੜੇ ਲੋਕ rahul gandhi ਦੇ ਬਾਰੇ ਬਿਨਾਂ ਕਿਸੇ ਗੱਲ ਤੋਂ ਟਿੱਪਾ ਟਿੱਪਨੀ ਕਰ ਰਹੇ ਹੋ ਔਰ ਜਿਹੜੇ ਲੋਕ ਕੱਲ ਤੱਕ rahul gandhi ਦੇ ਮਗਰ ਮਗਰ ਘੁੰਦੇ ਸਨ ਤਲਵੇ ਛੱਟਦੇ ਸਨ ਆ ਜੋ ਨਵੇਂ ਨਵੇਂ ਬੀਜੇਪੀ ਚ ਗਏ ਹੈ ਉਹ ਰਾਹੁਲ ਗਾਂਧੀ ਤੇ ਸਵਾਲ ਚੱਕਦੇ ਨੇ ਰਾਹੁਲ ਗਾਂਧੀ ਨੂੰ ਕਹਿੰਦੇ ਰਾਹੁਲ ਗਾਂਧੀ ਵਿਦੇਸ਼ੀ ਹੈ ਕੀ ਨਜ਼ਰ ਨਹੀਂ ਆਇਆ ਮਗਰਲੇ 20 ਸਾਲ ਦਾ ਵੀ ਰਾਹੁਲ ਗਾਂਧੀ ਵਿਦੇਸ਼ੀ ਹੈ ਇਹ ਐਕਚੁਅਲੀ ਕੀ ਹੈ ਕਿ ਡਰ ਸਤਾ ਰਿਹਾ ਬੀਜੇਪੀ